ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਖਾਸ ਤੌਰ ਤੇ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਦੋਸਤੋ, ਜਿਹੜੀ ਵੀਡੀਓ ਆਪਣੀ ਵੱਧ ਤੋਂ ਵੱਧ ਜਿਹੜੀ ਸ਼ੇਅਰ ਕਰ ਦਿਆ ਕਰੋ, ਜਿਹੜੇ ਕੁਝ ਨਵੇਂ ਫਾਰਮਰ ਜਿਨ੍ਹਾਂ ਤੱਕ ਆਪਣੀ ਜਿਹੜੀ ਵੀਡੀਓ ਨਹੀਂ ਪਹੁੰਚਦੀ ਉਹਨਾਂ ਤੱਕ ਪਹੁੰਚ ਸਕੇ, ਜਿਹੜੇ ਐਨੀਮਲ ਦੋਸਤੋ ਖਰੀਦਣੇ ਚਾਹੁੰਦੇ ਹੁਣ ਵੀਰ ਉਹ ਖਰੀਦ ਸਕਣ। ਤੇ ਅੱਜ ਵੀਹ ਫਰਵਰੀ ਨੂੰ ਜਿਹੜੀ ਆਪਾਂ ਦੋਸਤੋ ਵੀਡੀਓ ਬਣਾ ਰਹੇ ਆ ਤੇ ਸਮਾਂ ਤਕਰੀਬਨ ਦਸ ਕੁ ਵਜੇ ਦਾ ਹੈਗਾ, ਮਾਰਨਿੰਗ ਟਾਈਮ ਆ। ਤੇ ਏਰੀਆ ਜਿੱਥੇ ਤੁਸੀਂ ਖਾਸ ਤੌਰ ਤੇ ਵਿਜ਼ਿਟ ਕਰਨੀ ਹੈਗੀ ਆ, ਪਿੰਡ ਚੋਟੀਆਂ ਕਲਾਂ ਹੈਗਾ ਦੋਸਤੋ। ਬਿਲਕੁਲ ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਮੋਗਾ ਲੱਗਦਾ ਹੈ। ਤਲਵੰਡੀ ਭਾਈ ਬਿਲਕੁਲ ਨਜ਼ਦੀਕ ਹੈਗਾ, ਕੋਈ ਦੋ ਤਿੰਨ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ ਤਲਵੰਡੀ ਭਾਈ ਦੀ, ਠੀਕ ਆ ਜੀ। ਕਾਲੀਏ ਵਾਲਾ, ਮੇਸਰੀ ਸੰਧੂਆਂ ਤੇ ਪੰਡੋਰੀ ਖੱਤਰੀਆਂ, ਬਿਲਕੁਲ ਜਿਹੜੇ ਦੋਸਤੋ ਮਨਸੂਰ ਦੇਵਾ, ਠੀਕ ਆ ਜੀ, ਤੇ ਦੌਲਤਪੁਰਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਤੇ ਖਾਸ ਤੌਰ ਤੇ ਤੁਸੀਂ ਵਿਜ਼ਿਟ ਜਿਹੜੀ ਆ ਪਿੰਡ ਚੋਟੀਆਂ ਕਲਾਂ ਕਰਨੀ ਹੈਗੀ ਆ। ਬਾਈ ਮਨਜਿੰਦਰ ਦੇ ਕੋਲੇ ਆਏ ਆ। ਐਨੀਮਲ ਜਿਹੜਾ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਤੇ ਇੱਕ ਤੁਹਾਨੂੰ ਝੋਟੀ ਦਿਖਾਉਣੀ ਆ, ਇੱਕ ਸੂਈ ਸਵਾਈ ਜਿਹੜੀ ਆ ਮੱਝ ਆ ਉਹ ਵੀਰ ਦੇ ਕੋਲੇ ਆ। ਦੋ ਐਨੀਮਲ ਨੇ, ਦੋ ਐਨੀਮਲ ਦੀ ਜਿਹੜੀ ਪ੍ਰੋਪਰ ਡਿਟੇਲ ਹੈਗੀ ਆ ਉਹ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਠੀਕ ਆ। ਤੇ ਬਾਕੀ ਜਿਹੜਾ ਪਸ਼ੂ ਪਸੰਦ ਆ ਜਾਊਗਾ, ਆਪਣਾ ਹੱਕ ਸਮਝ ਕੇ ਤਸੱਲੀ ਆ, ਇੱਕ ਟਾਈਮ ਦੀ ਦੋ ਟਾਈਮ ਦੀ ਆਪਦੀ ਜਿਹੜੀ ਪਸ਼ੂ ਖਾਸ ਤੌਰ ਤੇ ਸੋਇਆ ਉਹਦੀ ਚਵਾਈ ਕਰਕੇ ਕਰ ਲਿਓ। ਜਿਹੜੀ ਕੋਈ ਝੋਟੀ ਅੱਗੇ ਸੂਣ ਵਾਲੀ ਆ ਉਹਨੂੰ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਮਨਜਿੰਦਰ ਦੇ ਕੋਲ। ਸਭ ਤੋਂ ਪਹਿਲਾਂ ਬਾਈ ਮਨਜਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ, YouTube channel ਜਿਹੜੇ ਵੇਖਦੇ, ਫੇਸਬੁੱਕ ਤੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਠੀਕ ਆ। ਤੇ ਬਾਈ ਮਨਜਿੰਦਰ, ਅੱਜ ਪਸ਼ੂ ਦੋ ਆ ਗਏ ਆ, ਇੱਕ ਝੋਟੀ ਦਿਖਾਉਣੀ ਆਪਾਂ ਤੇ ਇੱਕ ਮੱਝ ਦਿਖਾਈਏ, ਠੀਕ ਆ।
ਹਾਂਜੀ, ਇੱਕ ਮੱਝ। ਹਾਂਜੀ ਹਾਂਜੀ
ਤੇ ਪਸ਼ੂ ਵੇਖਣ 'ਚ ਚਲੋ ਸਾਫ ਸੁਥਰੇ ਆ, ਬਾਕੀ ਆਪਾਂ ਪੂਰੀ ਡਿਟੇਲ ਤੁਹਾਡੇ ਤੋਂ ਲੈਣੀ ਆ ਵੀਰ।
ਹਾਂਜੀ ਹਾਂਜੀ
ਤੇ ਪਹਿਲੇ ਨੰਬਰ ਤੋਂ ਬਾਈ ਮਨਜਿੰਦਰ ਝੋਟੀ ਤੋਂ ਸਟਾਰਟ ਕਰ ਲਈਏ।
ਹਾਂਜੀ। ਇਹ ਦੂਜਾ ਸੂਆ ਦੱਸਿਆ ਜੀ ਮਾਲਕਾਂ ਨੇ ਸੂਣ ਨੂੰ, ਠੀਕ ਆ।
ਦੂਜਾ ਸੂਆ ਜੀ। ਹੂੰ
ਤੇ ਸੂਣ ਚ ਹਜੇ ਪੰਜ ਚਾਰ ਦਿਨ ਖੜੂਗੀ। ਉਹਨੇ ਦੱਸਿਆ ਵੀ ਆਪਾਂ ਗੱਭਣ ਦੀ ਕੋਈ ਗਾਰੰਟੀ ਨਹੀਂ ਦਿੰਦੇ, ਆਪਣੇ ਥਣ ਦੇ ਭੂਰ ਦੇ ਭਾਰ ਦੀ ਗਾਰੰਟੀ ਹੋਊਗੀ, ਠੀਕ ਆ।
ਜੀ
ਉਹਨਾਂ ਨੇ ਦੁੱਧ ਬਹੁਤ ਦੱਸਿਆ, ਪਰ ਉਹ ਕਹਿੰਦੇ ਗਾਈਆਂ ਵਾਂਗੂ ਲੜ ਲੜ ਕੇ ਝੋਟੀ ਸੂਊਗੀ, ਬਹੁਤ ਜ਼ਿਆਦਾ ਥੱਲੋਂ ਬਣੂਗੀ, ਬਹੁਤ ਨਹੀਂ ਬਹੁਤ ਜ਼ਿਆਦਾ।
ਜੀ।
ਹੁਣ ਵੀ ਥੱਲੋਂ ਚੰਗੀ ਬਣੀ ਆ, ਪਰ ਹੋਰ ਜ਼ਿਆਦਾ ਥੱਲੋਂ ਬਹੁਤ ਭਰੂਗੀ।
ਹੂੰ ਨੀਲੀ ਦੀ ਝੋਟੀ ਆ ਗਈ ਨਾ, ਨੀਲੀ 'ਚ।
ਹਾਂ, ਨੀਲੀ ਚ ਪੈਂਦੀ ਥੋੜੀ ਜਿਹੀ, ਕ੍ਰੋਸ ਪੰਜ ਪੈਂਦੀ।
ਹਾਂ, ਨੀਲੀ ਆਪਾਂ ਕਹਿ ਕ੍ਰੋਸ ਕਹਿ ਸਕਦੇ ਹਾਂ, ਪਰ ਨੀਲੀ ਦਾ ਪੱਖ ਜਿਹੜਾ ਹੈਗਾ।
ਹਾਂ, ਦੁੱਧ ਕੱਢੂਗੀ। ਹਾਂਜੀ ਹਾਂਜੀ।
ਤੇ ਝੋਟੀ ਆ ਦੋਸਤੋ ਬੇਸ਼ੱਕ ਮੀਡੀਅਮ ਦੀ ਹਾਈਟ ਜਿਹੜੀ ਆ ਮੀਡੀਅਮ ਤੋਂ ਪਲੱਸ ਵੀ ਕਹਿ ਲਓ, ਚਾਹੇ ਮੀਡੀਅਮ ਹਾਈਟ ਜਿਹੜੀ ਮੰਨ ਕੇ ਤੁਸੀਂ ਲੈ ਕੇ ਜਾਓ। ਦੂਜਾ ਸੂਆ ਸੂਣੀ ਆ, ਠੀਕ ਆ। ਹਵਾਨਾ ਤਕਰੀਬਨ ਜੇਕਰ ਆਪਾਂ ਦੇਖੀਏ ਤਾਂ ਦੋਸਤੋ ਪੰਡਾਂ ਪਾ ਲੈਣੀਆਂ ਕਰਮਾਂ ਵਾਲੀ ਨੇ, ਕਿਉਂਕਿ ਬਨਾਥਨਾ ਜਿਹੜਾ ਅੱਜ ਤਕਰੀਬਨ ਹੈਗਾ ਤੇ ਹਫਤਾ ਚਾਰ ਕੁ ਦਿਨ ਤੋਂ ਪੰਜ ਕੁ ਦਿਨ ਦਾ ਸਮਾਂ ਲੈ ਜਾਂਦੀ ਹੈ।
ਪੰਜ ਦਿਨ ਕੱਚੀ ਆ, ਬਾਕੀ ਹਜੇ ਐ ਪੈਟ ਪੁੜੇ ਦੀ ਪੂਰੀ ਚੌੜੀ ਆ, ਵਜਨ ਵਾਲੀ ਆ ਝੋਟੀ, ਲਿੱਸੀ ਵਿੱਕੀ ਨਹੀਂ ਕੋਈ, ਜਾਨ ਤੇ ਰਹੂ ਪਾਣੀ।
ਹੂੰ ਬਿਲਕੁਲ ਜੀ, ਠੀਕ ਆ। ਤੇ ਪਿੱਠ ਪੁੱਠ ਤੇ ਤੁਸੀਂ ਵੇਖ ਲਓ ਦੋਸਤੋ, ਠੀਕ ਆ। ਤੇ ਬਿਲਕੁਲ ਚੜਾਈ ਥੱਬਿਆਂ ਦੇ ਥੱਬੇ ਆ। ਤੇ ਬਿਲਕੁਲ ਜਿਹੜਾ ਦੋਸਤੋ ਸਕਿਨ ਇਹੋ ਜਿਹੀ ਆ ਵੀ ਜਿਵੇਂ ਨਾ ਆਂਦੇ ਨਾ ਵੀ ਮੱਖੀ ਤਿਲਕਣ ਵਾਲੀ ਗੱਲ ਆ। ਤੇ ਆਹ ਹਵਾਨੇ ਤੋਂ ਤੁਸੀਂ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ। ਹਵਾਨਾ ਕਰਮਾਂ ਵਾਲੀ ਬਹੁਤ ਸੋਹਣਾ ਬਣਾਈ ਬੈਠੀ ਆ।
ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ, ਠੀਕ ਆ, ਤਸੱਲੀ ਨਾਲ ਦਿਖਾਉਣੇ ਆ। ਦੂਜਾ ਸੂਆ ਸੈਕੰਡ ਟਾਈਮਰ ਜਿਹੜੀ ਦੋਸਤੋ ਝੋਟੀ ਸੂਣ ਦੇ ਵਿੱਚ ਅੱਗੇ ਰੈਡੀ ਆ, ਠੀਕ ਆ। ਤੇ ਬਾਕੀ ਬਨਾਥਨਾ ਪੂਰਾ ਹੈਗਾ ਝੋਟੀ ਦਾ, ਸਿੰਗਾਂ ਦੀ ਮੂੰਹ ਮੱਥੇ ਦੀ ਜਿਹੜੀ ਬਣਤਰ ਆ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆ ਕਰੋ ਚੈੱਕ ਜੀ, ਠੀਕ ਆ। ਸ਼ਕੀਨ ਪੂਰੀ ਆ, ਠੀਕ ਆ, ਅੱਖ ਬਿੱਲੀ ਆ। ਬਾਕੀ ਪ੍ਰੋਪਰ ਤੁਸੀਂ ਵੇਖੋਗੇ ਪਿੰਡਾ ਸਰੀਰ ਵੱਲੋਂ ਵੇਖੋਗੇ ਤੇ ਭਾਰੀ ਆ, ਬਾਡੀ ਬਣਤਰ ਦੀ ਭਾਰੀ ਆ ਤੇ ਬਿਲਕੁਲ ਰਾਜੀ ਜਿਹੜੀ ਝੋਟੀ ਆ, ਠੀਕ ਆ। ਆ ਕਰੋ ਚੈੱਕ ਬਈ, ਠੀਕ ਆ। ਥਣ ਥੁਣ ਵੀ ਚੰਗਾ ਦੋਸਤੋ, ਮੁੱਠੀ ਵਾਲਾ ਥਣ ਆ। ਤੇ
ਕੋਈ ਨਹੀਂ, ਦੂਜਾ ਨੰਬਰ ਗੱਲ ਇਹ ਆ, ਦੂਜਾ ਨਾ ਉਹ ਮੱਝ ਆਪਣੀ ਗੱਡੀ ਇੱਧਰ ਬਸ।
ਹੂੰ ਬਾਕੀ ਇੱਕ ਵਾਰੀ ਆ ਥਣਾਂ ਤੋਂ ਉਲਟ ਬਹਿਣੀ ਵਾਲੇ ਪਾਸੇ ਤੋਂ ਜ਼ਰੂਰ ਚੈੱਕ ਕਰ ਲਓ ਜੀ, ਠੀਕ ਆ ਜੀ। ਆਹ ਥਣ ਲੱਗਾ ਹੈਗਾ ਤੇ ਮੁੱਠੀ ਵਾਲਾ ਥਣ ਆ ਦੋਸਤੋ। ਬਾਕੀ ਵਿੱਥ ਵਿਰਲ ਜਿੰਨੀ ਆ ਉਹ ਪ੍ਰੋਪਰ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਲਓ, ਠੀਕ ਆ। ਬਾਕੀ ਰੇਟ ਕੀ ਭਾਅ ਪੜਤਾ ਉਹ ਆਪਾਂ ਵੀਰ ਤੋਂ ਪੁੱਛਾਂਗੇ। ਇੱਕ ਵਾਰੀ ਜਿਹੜਾ ਬੈਕ ਸਾਈਡ ਤੋਂ ਵੀ ਜ਼ਰੂਰ ਦੇਖ ਲਓ,
ਇਹੀ ਸੋਨੇ ਤੇ ਸ਼ਾਂਤੀ ਨੇ।
ਠੀਕ ਆ। ਤੇ ਆਹ ਫੇਸ ਦੀ ਕੁਆਲਿਟੀ ਇੱਕ ਵਾਰੀ ਫੇਰ ਦੇਖੋ, ਠੀਕ ਆ। ਤੇ ਮਨਜਿੰਦਰ ਭਾਈ ਕਿੰਨੀ ਕੁ ਡਿਮਾਂਡ ਕੀਤੀ ਫਿਰ ਇਸ ਝੋਟੀ ਦੀ?
ਬਾਈ ਇਹਦਾ ਮੁੱਲ ਅਠਾਸੀ ਹਜ਼ਾਰ ਆ ਜੀ।
ਠੀਕ ਆ ਜੀ,
ਕਰਨ ਦਾ ਲੱਖ ਵੀ ਕਰ ਲਗੇ, ਪਚਾਨਵੇਂ ਵੀ ਕਰ ਲਗੇ, ਕਿਉਂਕਿ ਰੁੱਤ ਹੁਣ ਬਹੁਤ ਚੰਗੀ ਆ ਅੱਗੇ।
ਹਾਂਜੀ ਬਿਲਕੁਲ ਜੀ।
ਠੀਕ ਆ, ਤੇ ਮੁੱਲ ਅਠਾਸੀ ਹਜ਼ਾਰ ਆ, ਬਾਕੀ ਕੋਈ ਗੱਲ ਨਹੀਂ, ਕੋਈ ਗੁੱਸਾ ਨਹੀਂ, ਕੋਈ ਪੰਜ ਲਾ ਦੋ, ਕੋਈ ਪੰਜਾਹ ਲਾ ਦੋ, ਕੋਈ ਗੁੱਸਾ ਨਹੀਂ, ਬਸ ਲਾਇਓ ਫੋਨ ਉਹ ਜਿਹਨੇ ਪਸ਼ੂ ਲੈਣਾ।
ਹੂੰ ਹੂੰ ਝੋਟੀ ਚੰਗੀ ਆ ਦੋਸਤੋ।
ਠੀਕ ਹੈ।
ਬਾਕੀ ਪ੍ਰੋਪਰ ਜਿਹੜੇ ਹਰ ਇੱਕ ਪੱਖ ਤੋਂ ਆਪਾਂ ਤੁਹਾਨੂੰ ਦਿਖਾਤੀ ਆ। ਇੱਕ ਵਾਰੀ ਤੁਸੀਂ ਉਲਟ ਬਹਿਣੀ ਵਾਲੇ ਪਾਸੇ ਤੋਂ ਫਿਰ ਜ਼ਰੂਰ ਥਣਾਂ ਦੀ ਦੇਖ ਲਓ, ਠੀਕ ਆ। ਤੇ ਥਣ ਥੁਣ ਚੰਗਾ, ਬਾਕੀ ਫੇਸ ਦੀ ਕੁਆਲਿਟੀ ਚੰਗੀ ਆ ਤੇ ਚੰਗੀ ਪਿੱਠ ਪੁੱਠੇ ਦੀ ਆ। ਬਾਕੀ ਝੋਟੀ ਜਿਹੜਾ ਦੋਸਤੋ ਬਿਲਕੁਲ ਹੈ ਰਾਜੀ ਆ, ਠੀਕ ਆ। ਕੋਈ ਲਿੱਸੀ ਫਿੱਕੀ ਜਾਂ ਆਪਾਂ ਕਹਿ ਨਹੀਂ ਕਮਜ਼ੋਰ ਜੀ ਨਾ ਸਮਝ ਕੇ ਵੀ ਚੰਗੀ ਸੋਹਣੀ ਆ, ਬਣਤਰ ਦੀ ਵਧੀਆ ਤੇ ਮੁੱਲ ਅਠਾਸੀ ਹਜ਼ਾਰ ਆ, ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਮੱਝ ਦਿਖਾਵਾਂਗੇ ਤੇ ਤਾਜੀ ਸੂਈ ਸਵਾਈ ਆ, ਠੀਕ ਆ। ਤੇ ਮਨਜਿੰਦਰ ਭਾਈ ਦੂਜੇ ਨੰਬਰ ਤੇ ਆਪਣੇ ਕੋਲ ਇਹ ਮੱਝ ਆ ਗਈ ਆ, ਇਹਦੀ ਫਿਰ ਕੀ ਡਿਟੇਲ ਆ, ਕਿੰਨੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਬਾਈ, ਇਹਨੂੰ ਸੂਈ ਨੂੰ ਅੱਜ ਦਸ ਤੋਂ ਗਿਆਰਾਂ ਦਿਨ ਹੋ ਗਏ ਆ ਜੀ।
ਹੂੰ
ਠੀਕ ਆ, ਝੋਟੀ ਆ, ਦੂਜਾ ਸੂਆ ਦੱਸਿਆ ਮਾਲਕਾਂ ਨੇ ਉਹਨਾਂ ਨੇ, ਪਰ ਥੋੜੀ ਲਿੱਸੀ ਫਿੱਕੀ ਆ ਤੇ ਲੋਹੀ ਲੋਹੀਆਂ 'ਚ ਪੈਂਦੀ ਆ।
ਅੱਛਾ। ਹੂੰ ਤਾਂ ਬਣੀ ਬੁਣੀ ਜਾਂ ਤਾਂ ਐਂ ਮੰਨ ਕੇ ਵੀ ਥੋੜੀ ਉੱਚੀ ਬਣੀ ਹੋਵੇਗੀ, ਥੋੜਾ ਜਿਹਾ ਟਾਈਮ ਗਵਾ ਕੇ ਬਣੀ ਹੋਵੇਗੀ।
ਹਾਂ, ਜਾਂ ਜਿੱਦਾਂ ਹੀ ਸਮਝ ਲਓ, ਬੂਝੀ ਬਾਜੀ ਪਤਾ ਲੱਗਦਾ ਥੋੜੀ ਲਿੱਸੀ ਫਿੱਕੀ ਆ, ਪਰ ਚਵਾਈ 'ਚ ਬਹੁਤ ਚੰਗੀ ਆ, ਪਸਮਾ ਬਹੁਤ ਸੋਹਣਾ ਤੇ ਦੁੱਧ ਦੁੱਧ ਨੂੰ ਬਹੁਤ ਖਰੀ ਆ।
ਹਾਂ ਹਾਂ ਹਾਂ
ਦੁੱਧ ਨੌ ਕਿਲੋ ਉਹਨਾਂ ਨੇ ਕਿਹਾ, ਪਰ ਮੈਂ ਅੱਠ ਦੀ ਗਾਰੰਟੀ ਦਊਂਗਾ, ਅੱਠ ਦੀ ਤਾਂ ਕੋਈ ਧਾਰ ਵੀ ਨਾ ਮਾਰੇ।
ਠੀਕ ਆ ਜੀ,
ਚਵਾਈ 'ਚ ਇੰਨੀ ਜੱਗੀ ਆ ਬਹੁਤ ਜ਼ਿਆਦੇ ਤੇ ਚਾਰੂ ਬਹੁਤ ਜ਼ਿਆਦੇ ਆ, ਜੋ ਮਰਜ਼ੀ ਸਿੱਟੀ ਚਲੋ ਇਹਨੂੰ।
ਠੀਕ। ਹੂੰ ਠੀਕ ਆ। ਬੱਚਾ ਥੱਲੇ ਕੱਟ ਕੱਟੀ ਕੱਟੀ ਆ ਦੋਸਤੋ, ਇਸ ਮੱਝ ਦੇ ਮਗਰ ਕੱਟੀ ਆ।
ਲੋਹੀਆਂ 'ਚ ਪੈਂਦੀ, ਕੱਟੀ ਆ, ਕੱਟੀ। ਹਾਂਜੀ
ਤੇ ਬਾਕੀ ਵੀਰਾਂ ਦਾ ਵੀ ਘੱਟੋ ਘੱਟ ਵੀ ਅੱਠ ਲੀਟਰ ਦੀ ਕੋਈ ਧਾਰ ਨਾ ਮਾਰੇ, ਅੱਠ ਲੀਟਰ ਤੁਸੀਂ ਜਿਹੜੀ ਆ ਚਵਾਈ ਮੰਨ ਕੇ ਲੈ ਕੇ ਜਾ ਸਕਦੇ ਹੋ। ਤੇ ਸੂਈ ਨੂੰ ਕਿੰਨੇ ਕੁ ਦਿਨ ਦੱਸਿਆ ਬਾਈ?
ਗਿਆਰਾਂ ਬਾਰਾਂ ਦਿਨ ਹੋ ਗਏ ਜੀ।
ਗਿਆਰਾਂ ਬਾਰਾਂ ਦਿਨ। ਖੋਲੀਏ ਵੀਰੇ ਨੂੰ?
ਲੈ ਗੱਲ ਚ ਖੋਲ ਦੇ ਲੱਸੀ।
ਹਾਂ ਖੋਲੋ। ਠੀਕ ਆ, ਗਿਆਰਾਂ ਬਾਰਾਂ ਕੁ ਦਿਨ ਦਾ ਸਮਾਂ ਹੋ ਗਿਆ ਦੋਸਤੋ। ਥੋੜ੍ਹਾ ਜਿਹਾ ਆਪਾਂ ਕਹਿ ਲਈਏ ਨਾ ਵੀ ਘੱਟ ਸੇਵਾ ਵਾਲੇ ਘਰੋਂ ਪਸ਼ੂ ਕੋਈ ਨਾ ਜਦੋਂ ਆਉਂਦਾ ਅੱਗੇ ਵਪਾਰ ਦੀ ਲਾਈਨ 'ਚ, ਤੇ ਅੱਗੋਂ ਕੋਈ ਵੀਰ ਜਦੋਂ ਚੰਗੀ ਸੇਵਾ ਦੇ ਵਿੱਚ ਬੇਸ਼ੱਕ ਲਿਜਾ ਕੇ ਇਹਨੂੰ, ਤੇ ਬਿਲਕੁਲ ਸੱਜਰ ਸੂਈ ਮੱਝ ਆ। ਦੁੱਧ ਤੁਸੀਂ
ਚਵਾਈ ਬਹੁਤ ਚੰਗੀ, ਦਿਹਾੜੀ ਚ ਭਲਾ ਦਸ ਵਾਰੀ ਚੋਲੋ ਜੀ ਇਹਨੂੰ, ਇੰਨੀ ਸੀਲ ਸਲਾਗਾ।
ਠੀਕ ਠੀਕ ਆ ਜੀ,
ਜਿੱਥੇ ਮਰਜ਼ੀ ਬੱਕਰੀ ਨੂੰ ਰੋਕ ਕੇ ਉੱਥੇ ਚੋਲੋ, ਜਿੱਥੇ ਜੀ ਕਰਦਾ।
ਬਿਲਕੁਲ। ਬਾਕੀ ਥਣ ਹਵਾਨਾ ਜਿਹੜਾ ਦੋਸਤੋ ਸੋਹਣਾ ਵਿਖਾਉਂਦੀ ਆ, ਠੀਕ ਆ।
ਥਾਲੇ ਵਿੱਚ ਬਹੁਤ ਸਾਫ
ਬੈਕ ਸਾਈਡ ਤੋਂ ਜੇਕਰ ਆਪਾਂ ਦੇਖੀਏ ਤੇ ਪੱਧਰ ਲੇਵਾ ਹੈਗਾ, ਥਣ ਥੂਣ ਚੰਗਾ ਹੈਗਾ, ਮੁੱਠੀ ਵਾਲਾ ਥਣ, ਤੇ ਬਿਲਕੁਲ ਜਿਹੜੀ ਬਰੀਕ ਕਾਗਜ਼ ਵਰਗੀ ਚਮੜੀ ਆ ਮੱਝ ਦੀ। ਤੇ ਆਹ ਫੇਸ ਦੀ ਕੁਆਲਿਟੀ ਦੇਖ ਲਓ, ਠੀਕ ਆ ਜੀ। ਆਹ ਫੇਸ ਤੋਂ ਆ ਤੇ ਤਾਜੀ ਸੂਈ, ਮਗਰ ਬੱਚਾ ਜਿਹੜਾ ਉਹ ਵੀ ਕੱਟੀ ਆ, ਠੀਕ ਆ। ਬਾਕੀ ਬੱਚਾ ਇੱਕ ਵਾਰੀ ਤੁਸੀਂ ਜ਼ਰੂਰ ਜਿਹੜਾ ਚੈੱਕ ਕਰ ਲਓ, ਨਾਲ ਆਹ ਕੱਟੀ ਜਿਹੜੀ ਹੈਗੀ ਆ ਇਸ ਮੱਝ ਦੇ, ਠੀਕ ਆ। ਤੇ ਮਨਜਿੰਦਰ ਭਾ ਫਿਰ ਕੀ ਇਹਦਾ ਹੈਗਾ ਲੈਣ ਦੇਣ?
ਬਈ। ਇਹਦਾ ਜਾਇਜ਼ ਜਿਹਾ ਮੁੱਲ ਆ ਚੌਂਹਠ ਹਜ਼ਾਰ ਰੁਪਈਆ। ਉਹ ਚ ਵੀ ਆ ਕੋਈ ਨਹੀਂ, ਕੋਈ ਪੰਜ ਲਾ ਦੋ, ਕੋਈ ਪੰਜਾਹ ਲਾ ਦੋ, ਮਾਨ ਤਾਨ ਫੁੱਲ ਕਰਾਂਗੇ, ਥੋੜਾ ਨਹੀਂ ਕਰਦੇ ਗੇ, ਬਿਨਾਂ ਕਹੇ ਤੋਂ ਹੀ ਕਰ ਦਾਂਗੇ।
ਚੌਂਹਠ। ਠੀਕ ਆ ਜੀ, ਠੀਕ ਆ ਬਾਈ।
ਹੋਰ ਦੱਸੋ।
ਚੌਂਹਠ ਹਜ਼ਾਰ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਦਿੱਤੀ ਜਾਵੇਗੀ, ਠੀਕ ਆ। ਤੇ ਬਾਕੀ ਇੱਕ ਵਾਰੀ ਤੁਸੀਂ ਬੈਕ ਸਾਈਡ ਤੋਂ ਫੇਰ ਤੁਸੀਂ ਥਣ ਲੇਵਾ ਦੇਖੋ, ਠੀਕ ਆ। ਚੌਂਹਠ ਹਜ਼ਾਰ ਆ। ਤੇ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵੀ ਮੁੱਲ ਲਗਾ ਲਓ, ਪਰ ਮੁੱਲ ਲਾਉਣ ਤੋਂ ਪਹਿਲਾਂ ਇੱਕ ਵਾਰੀ ਜਿਹੜੀ ਤਸੱਲੀ ਆ ਚਵਾਈ ਕਰਕੇ ਜ਼ਰੂਰ ਕਰ ਲਿਓ।
ਟਾਈਮ
ਤੇ ਮਨਜਿੰਦਰ ਅੱਠ ਕਿਲੋ ਚਵਾਵਾਂਗੇ ਆਪਾਂ ਇਹਦਾ ਹੁਣ ਮੌਕੇ ਦਾ,
ਨੌ ਕਿਲੋ ਚਵਾਊਂ ਮੈਂ ਘਰੇ ਜੀ, ਉਹਨਾਂ ਦੇ ਘਰੇ ਅੱਠ ਕਿਲੋ ਕਹੂੰਗਾ।
ਉਹਨਾਂ ਦੇ ਅੱਗੇ ਜਿਹੜਾ ਕੋਈ ਆਨਲਾਈਨ ਲੈ ਕੇ ਜਾਊਗਾ, ਮਤਲਬ ਘਰੇ ਤੁਸੀਂ ਨੌ ਲੀਟਰ ਚਵਾਓਗੇ ਇੱਥੇ ਨੌ ਕਿਲੋ ਆ, ਠੀਕ ਆ।
ਹਾਂ ਹਾਂਜੀ ਹਾਂਜੀ ਗਿਆਰਾਂ ਕੁ ਵਜੇ, ਸਾਢੇ ਦਸ ਵਜੇ।
ਤਾਂ ਟਾਈਮ ਜਿਹੜਾ ਦੋਸਤੋ ਇੱਕ ਵਾਰੀ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਆ ਜੀ। ਦਸ ਤੋਂ ਸਾਢੇ ਕੁ ਦਸ ਵਜੇ ਵੱਲ ਜਿਹੜਾ ਸਮਾਂ ਜਾ ਰਿਹਾ, ਦਸ ਤੋਂ ਪੰਦਰਾਂ ਕੁ ਮਿੰਟ ਦਾ ਜਿਹੜਾ ਦਸ ਵੱਜ ਕੇ ਪੰਦਰਾਂ ਕੁ ਮਿੰਟ ਦਾ ਸਮਾਂ ਹੋਣਾ ਮੌਕੇ 'ਤੇ। ਤੇ ਸੁਬਾਹ ਚਵਾਈ ਤਕਰੀਬਨ ਇਸ ਮੱਝ ਦੀ ਵੀ ਕਰੀ ਹੋਵੇਗੀ ਬਾਈ ਹੋਰਾਂ ਨੇ, ਤੇ ਤੁਸੀਂ ਦੋ ਟਾਈਮ ਚਵਾਈ ਕਰ ਲਿਓ ਘਰ ਵਿਜ਼ਿਟ ਕਰਕੇ। ਤੇ ਮੱਝ ਵੈਸੇ ਚੰਗੀ ਆ, ਇੱਕ ਵਾਰੀ ਬਹਿਣੀ ਵਾਲੇ ਪਾਸੇ ਤੋਂ ਮੈਂ ਤੁਹਾਨੂੰ ਜ਼ਰੂਰ ਦਿਖਾ ਦਿੰਦਾ। ਆਹ ਕਰੋ ਚੈੱਕ ਜੀ, ਠੀਕ ਆ ਜੀ। ਆਹ ਥਣ ਹਵਾਨਾ ਜੀ ਬਿਲਕੁਲ ਬਹਿਣੀ ਵਾਲੇ ਪਾਸੇ ਤੋਂ, ਤੇ ਪੱਧਰ ਜਿਹੜਾ ਦੋਸਤੋ ਲੇਵਾ ਹੈ, ਤੇ ਥਣ ਥੁਣ ਚੰਗਾ ਸੋਹਣਾ ਲੱਗਾ ਮੁੱਠੀ ਵਾਲਾ, ਠੀਕ ਆ। ਤੇ ਮਨਜਿੰਦਰ ਵੀਰੇ ਆਹ ਨੰਬਰ ਸੰਪਰਕ ਆਪਣੇ ਜ਼ਰੂਰ ਦੱਸੀਏ।
ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ ਜੀ, ਅਠਾਨਵੇਂ ਇੱਕ ਸੌ ਤਰਤਾਲੀ ਚਾਲੀ ਚਾਲੀ ਤਿੰਨ।
ਠੀਕ ਠੀਕ ਆ ਵੀਰੇ।
ਹਾਂਜੀ
ਤੇ ਮਨਜਿੰਦਰ ਭਾਈ ਇਹਦੀ ਝੋਟੀ ਦੀ ਜੇ ਆਪਾਂ ਦੋ ਮਿੰਟ ਗੱਲ ਕਰੀਏ ਤੇ ਵੀਰ ਤਿੱਪਣ ਤੁੱਪਣ ਵਧੀਆ ਓਕੇ?
ਹਾਂਜੀ ਮੈਂ ਕਹਿੰਦਾ ਬਾਈ ਚਾਰਾਂ ਥਣਾਂ ਚੋਂ, ਬਾਕੀ ਇੰਨਾ ਵੀ ਸੀਲ ਸਲਾਗ ਹੁਣ ਥੋੜਾ ਕਰੂਗੀ ਭਲਾ ਹੀ ਬਹਿ ਜਾਓ ਦੋਨੇ ਪਾਸੇ, ਬੱਚਾ ਖੋਲੀ ਫਿਰੇ ਪੰਜਾਂ ਸਾਲਾਂ ਦਾ, ਕੋਈ ਚੱਕਰ ਨਹੀਂ, ਇੰਨੀ ਸੀਲ ਸਲਾਗਾ।
ਹਾਂਜੀ ਠੀਕ ਆ,
ਘਰੇ ਰੱਖਣ ਵਾਲੀ ਵਪਾਰ ਲੈਣ ਚਾਹੀਦੀ ਝੋਟੀ, ਘਰੇ ਰੱਖਣ ਨੂੰ ਬਾਹਲੀ ਚੰਗੀ ਆ, ਇੰਨੀ ਜ਼ਿਆਦਾ ਸੀਲ ਸਲਾਗ ਨਾ ਆਏ, ਜਿਵੇਂ ਮਰਜ਼ੀ ਇੱਧਰ ਦੀ ਬਹਿ ਜਾਓ, ਇੱਧਰ ਦੀ ਮਰਜ਼ੀ ਬਹਿ ਜਾਓ, ਐ ਕੋਈ ਚੱਕਰ ਨਹੀਂ ਇਹਨੂੰ, ਬਹੁਤ ਜ਼ਿਆਦਾ ਸੀਲ ਸਲਾਗਾ।
ਠੀਕ। ਹੂੰ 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 ਬਿਲਕੁਲ। ਸੂਆ ਵੈਸੇ ਜਿਵੇਂ ਦਿਖਾਈ ਰਹੀ ਹੈ ਵੀ ਦੂਜਾ ਹੀ ਸੂਣਾ ਇਹਨੇ ਤੇ।
ਮਾਲਕਾਂ ਨੇ ਦੂਜੇ ਦੱਸਿਆ, ਆਪਣੀ ਸਮਝ ਭਲਾ ਪੰਜਾਂ ਵੀ ਮੰਨ ਲਗੇ, ਕਿਉਂਕਿ ਆਪਾਂ ਤੁਸੀਂ ਪੈਸੇ ਲਾਉਣੇ ਆ ਕਿ ਨਹੀਂ।
ਹੂੰ
ਮੇਰਾ ਮਾਲਕਾਂ ਨੇ ਜਿਵੇਂ ਦੱਸਿਆ ਮੈਂ ਦੱਸਤਾ ਵਾ, ਮਾਲਕਾਂ ਨੂੰ ਉਦੋਂ ਇੱਕ ਅੱਧਾ ਪਰਸੈਂਟ ਮੈਂ ਘੱਟ ਹੀ ਦੱਸ ਦਿੰਦਾ, ਵੱਧ ਨਹੀਂ।
ਹੂੰ ਲਓ ਵੀ ਦੋਸਤੋ, ਦੂਜਾ ਸੂਆ ਮੰਨ ਕੇ ਬੇਸ਼ੱਕ ਲੈ ਜਿਓ, ਠੀਕ ਆ।
ਤੇ
ਤੀਜੇ ਵੈਸੇ ਲੱਗਦੀ ਨਹੀਂ ਗੀ, ਦੂਜਾ ਸੂਆ ਮੈਂ ਕਹਿ ਵੀ ਮੈਨੂੰ ਲੱਗਦਾ ਵੀ ਦੂਜਾ ਸੂਆ ਹੀ ਹੋ ਸਕਦੀ ਹੈ, ਠੀਕ ਆ। ਤੇ ਬਾਕੀ ਆਪਦੀ ਨਿਰਖ ਪਰਖ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਬਾਈ ਨੇ ਵੀ ਤਿੱਪ ਕੇ ਲਿਆਂਦੀ ਆ, ਕਿਉਂਕਿ ਪੈਸੇ ਅੱਗੋਂ ਦੋਸਤੋ ਥੱਬਿਆਂ ਦੇ ਥੱਬੇ ਅੱਗੋਂ ਵਪਾਰੀ ਵੀਰ ਵੀ ਲਾ ਕੇ ਲਿਆਉਂਦੇ ਆ, ਤੇ ਕੋਈ ਮਾੜੀ ਚੀਜ਼ ਨਹੀਂ ਲੈ ਕੇ ਆਉਂਦੇ, ਕਿਉਂਕਿ ਇਹਨਾਂ ਵੀ ਅੱਗੋਂ ਜਲ ਪਾਣੀ ਜਿਹੜਾ ਨਫਾ ਲੈਣਾ ਹੁੰਦਾ, ਠੀਕ ਆ। ਆ ਕਰੋ।
ਭਾਈ ਦੁੱਧ ਦਾ ਤਾਂ ਕੋਈ ਪਤਾ ਨਹੀਂ, ਆਪਾਂ ਕੋਈ ਕਹਿ ਨਹੀਂ ਸਕਦੇ ਗੱਭਣ ਆ ਹਜੇ, ਠੀਕ ਹੈ।
ਹਾਂ,
ਹਜੇ ਮੈਂ ਭਾਈਆਂ ਦੀ ਵੀ ਗਾਰੰਟੀ ਲੈਂਦਾ, ਥਣ ਦੀ, ਭੂਰ ਦੀ, ਛਿੱਟੇ ਦੀ ਤੇ ਭਾਰ ਦੀ ਮੇਰੀ ਗਾਰੰਟੀ ਹੋਊਗੀ ਸੂਣ ਤੱਕ।
ਬਿਲਕੁਲ ਠੀਕ ਆ ਵੀਰ, ਠੀਕ। ਬਾਕੀ ਥਣ ਥੂਣ ਜਿਹੜਾ ਦੋਸਤੋ ਚੰਗਾ ਦਿਖਾਉਂਦੀ ਆ, ਠੀਕ ਆ। ਤੇ ਆਪਦੀ ਇੱਕ ਵਾਰੀ ਜਿਹੜੀ ਵਿਜ਼ਿਟ ਕਰ ਲਿਆ ਕਰੋ। ਕਈ ਵਾਰ ਕੀ ਹੁੰਦਾ, ਮੈਂ ਇੱਕ ਨਾ ਜ਼ਰੂਰ ਗੱਲ ਐਡ ਕਰ ਦੇਣਾ, ਕਈ ਵੀਰ ਨਾ ਪਸ਼ੂ ਵੀਡੀਓ ਦੇਖਦੇ ਆ ਸਾਰੇ ਨਾ ਗੱਡੀ ਲੈ ਕੇ, ਮਤਲਬ ਕਿ ਕੈਂਟਰ ਲੈ ਕੇ, ਗੱਡੀ ਲੈ ਕੇ ਜਾਂ ਮਤਲਬ ਹਾਥੀ ਲੈ ਕੇ ਤੁਰ ਪੈਂਦੇ ਆ ਡੇਢ ਡੇਢ ਸੌ ਦੋ ਦੋ ਸੌ ਕਿਲੋਮੀਟਰ ਤੋਂ। ਤੇ ਤੁਸੀਂ ਇੱਦਾਂ ਨਾ ਕਰਿਆ ਕਰੋ। ਬੇਸ਼ੱਕ ਗੱਡੀਆਂ ਹਰ ਇੱਕ ਥਾਂ ਤੋਂ ਪ੍ਰੋਵਾਈਡ ਹੋ ਜਾਂਦੀਆਂ, ਕਿਉਂਕਿ ਇੱਥੇ ਆਉਂਗੇ ਤਲਵੰਡੀ ਭਾਈ ਤੋਂ ਵੀ ਗੱਡੀ ਮਿਲ ਜੂਗੀ, ਜਾਂ ਹੋਰ ਕਿਸੇ ਇਲਾਕੇ ਤੋਂ ਵੀ ਜਿੱਥੋਂ ਮੈਂ ਵੀਡੀਓ ਪਾਉਣਾ ਗੱਡੀਆਂ ਮਿਲ ਜਾਂਦੀਆਂ ਹੁੰਦੀਆਂ। ਤੁਸੀਂ ਮਗਰੋਂ ਗੱਡੀ ਲੈ ਕੇ ਨਾ ਆਇਆ ਕਰੋ। ਉਹ ਤਿੰਨ ਚਾਰ ਹਜ਼ਾਰ ਦਾ ਜਦੋਂ ਤੁਸੀਂ ਖਰਚਾ ਕਰਕੇ ਆ ਜਾਂਦੇ ਹੋ, ਕੋਈ ਪਸ਼ੂ ਹੋ ਸਕਦਾ ਵੀ ਮੇਰੇ ਵਿਖਾਉਣ ਦੇ ਵਿੱਚ ਕੋਈ ਫਰਕ ਰਹਿ ਗਿਆ ਹੋਵੇ ਜਾਂ ਦੱਸਣ ਦੇ ਵਿੱਚ ਰਹਿ ਗਿਆ ਹੋਵੇ, ਤਾਂ ਤੁਸੀਂ ਇੱਕ ਵਾਰੀ ਮੋਟਰਸਾਈਕਲ 'ਤੇ ਆ ਜਾਓ, ਬੱਸ 'ਤੇ ਚੜ੍ਹ ਕੇ ਆ ਜਾਓ, ਤਸੱਲੀ ਪਸ਼ੂ ਦੀ ਕਰ ਲਓ, ਚੰਗਾ ਲੱਗੇ ਪੇਮੈਂਟ ਕਰਕੇ ਗੱਡੀ ਇੱਥੋਂ ਤੁਹਾਨੂੰ ਪ੍ਰੋਵਾਈਡ ਹੋ ਜਾਊਗੀ, ਜਿਸ ਵੀ ਥਾਂ ਟਿਕਾਣੇ ਤੋਂ ਆਪਾਂ ਵੀਡੀਓ ਪਾਉਣੇ ਆ। ਇਹ ਬੇਨਤੀ ਮੇਰੀ ਜ਼ਰੂਰ ਪ੍ਰਵਾਨ ਕਰ ਲਿਆ ਕਰੋ। ਕਈ ਵਾਰ ਪਸ਼ੂ ਆਪਾਂ ਨੂੰ ਫਿੱਟ ਨਹੀਂ ਪੈਂਦਾ, ਤਿੰਨ ਚਾਰ ਹਜ਼ਾਰ ਦਾ ਡੀਜ਼ਲ ਜਿਹੜਾ ਮਚਾ ਕੇ ਆਪਾਂ ਆਉਣੇ ਆ, ਉਹ ਕਿਸੇ ਨੇ ਦੇ ਨਹੀਂ ਦੇਣਾ ਹੁੰਦਾ ਮੇਰਾ ਵੀਰ, ਇਹ ਜ਼ਰੂਰ ਤੁਸੀਂ ਨੋਟ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।